ਵਾਹਿਗੁਰੂ, ਸਾਡਾ ਅੰਦਰ ਦਾ ਝਗੜਾ ਹੈ, ਕਲ ਕਲੇਸ਼ ਅੰਦਰ ਹੈ, ਕਾਮ ਕ੍ਰੋਧ ਹੰਕਾਰ ਪਰਮੇਸ਼ਰ ਪਾਇਆ ਹੈ ਨਾ, ਇਹ ਸਾਡੀ ਤਾਕਤ ਹੈ। ਸੋ ਇਹ ਕੁਦਰਤ ਇਹ ਵੀ ਜਵਾਨ ਹੁੰਦੀ ਹੈ। ਹਾਂ, ਕੁਦਰਤ ਦਾ ਇਹ ਜਨਮ ਮਰਨ ਕੱਟਿਆ ਜਾਂਦਾ ਹੈ ਜੋ ਗੁਰਮੁਖ ਹੈ। ਅੱਛਾ ਜੀ, ਉਹਨਾਂ ਦਾ ਕੱਟਿਆ ਹੁੰਦਾ ਹੈ, ਜਨਮ ਮਰਨ ਹੁੰਦਾ ਨਹੀਂ। ਹਾਂ, ਇਹ ਤੁਰੀਆ ਅਵਸਥਾ ਦਾ ਸਵਾਲ ਹੈ, ਬਾਹਰੋਂ ਘਰ ਨੂੰ ਆਉਣਾ ਪਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਸਾਰੇ ਸੰਸਾਰ 'ਚ ਲਾਗੂ ਹੋਏਗਾ। ਸੋ ਠੀਕ ਹੈ, ਵਿਦੇਸ਼ ਨਾਲੋਂ ਢਾਈ ਸੌ ਸਾਲ ਪਿੱਛੇ ਹਾਂ, ਇਦੋਂ ਹੀ ਦਾਸ ਅੱਗੇ ਬੋਲ ਰਿਹਾ ਹੈ, ਐਡਵਾਂਸ। ਸੋ ਕੀ ਹੁਕਮ ਹੈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ? ਉਹ ਕਹਿੰਦੇ ਭਗਤੀ ਕਰਨੀ ਹੈ। ਸਭ ਤੋਂ ਪੁਰਾਣੇ ਭਗਤ ਧਰੁਵ ਪ੍ਰਹਲਾਦ, ਅੱਛਾ ਜੀ, ਰਾਜੇ ਸੀ, ਸਾਖੀ ਸਾਨੂੰ ਸੁਣਾਈ ਗਈ। ਠੀਕ ਹੈ, ਉਦੋਂ ਭੋਲਾਪਣ ਸੀ, ਅੱਜ ਆਨਲਾਈਨ ਹੈ, ਅੱਜ ਮੀਡੀਆ ਦਾ ਜ਼ਮਾਨਾ ਹੈ। ਅੱਜ ਓਨੀ ਫੋਟੋ ਸਾਫ਼ ਵੀ ਨਹੀਂ ਹੁੰਦੀ ਜਿੰਨੀ ਕੈਮਰੇ 'ਚ ਆ ਜਾਂਦੀ ਹੈ। ਇਹ ਕਰਾਮਾਤ ਕਰਾਮਾਤ ਹੈ। ਸੋ ਕਰਾਮਾਤ ਦਿਲਾਂ ਦੀ ਹਾਕ ਦਿਲ ਸਮਝਣਗੇ। ਸੋ ਆਂਦੇ ਮੁੱਠੀ 'ਚ ਦਿਲ ਆ ਗਏ, ਸਾਰੀ ਸੰਗਤ ਸੁਣਦੀ ਰਹੀ। ਇਹ ਤਰੰਗਾਂ ਅੰਦਰ ਉੱਠਦੀਆਂ ਹਨ। ਕਹਿੰਦੇ ਕਿਸ਼ਤੀ ਫਿਰ ਚਲਾਵਾਂਗੇ, ਇਹ ਲਹਿਰਾਂ ਰੁਕਣ ਨਹੀਂ, ਲਹਿਰਾਂ ਚੱਲਦੀਆਂ ਰਹਿਣੀਆਂ ਹਨ। ਤੂੰ ਚੱਪੂ ਮਾਰ, ਜੋ ਸਾਕਤ ਹਨ ਉਹ ਤੇਰੀ ਨਾਵ 'ਚ ਸੁਰਾਖ ਕਰਨਗੇ, ਤੈਨੂੰ ਚੌਕਸ ਰਹਿਣਾ ਪਏਗਾ। ਸੋ ਝੂਠ ਦਾ ਬੋਲਬਾਲਾ ਬਹੁਤ ਹੈ, ਵੋਟਾਂ ਬਹੁਤ ਹਨ ਉਧਰ। ਇਹ ਗੁਰਦੇਵ ਬਣਨਾ ਪਏਗਾ, ਆਪੇ ਗੁਰਚੇਲਿਆਂ ਵਾਲਾ ਉਪਦੇਸ਼ ਧਾਰਨਾ ਪਏਗਾ।
ਇਹ ਜਾਣ ਪਛਾਣ ਆਪਣੀ ਕਰਨੀ ਪਏਗੀ ਰਾਜ ਦੀ। ਅਸੀਂ ਨਾ ਰੋਗੀ ਹਾਂ। ਅੱਛਾ ਜੀ, ਸੋ ਇਲਾਜ ਐਡਮਿਟ ਹੋਏ ਹੋਏ ਆ, ਦਾਖਲ ਹੋਏ ਹੋਏ ਆ ਸੰਸਾਰ 'ਚ। ਸੋ ਸਤਿਗੁਰ ਹੈ ਸਾਡਾ ਰੋਗ ਰਹਿਤ। ਸਤਿਗੁਰ ਬਹੁਤ ਵਚਨ ਹੈ। ਜੋ ਇਹ ਭਗਤ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਪੀਪਾ ਜੀ, ਇਹ ਜੈਦੇਵ ਜੀ ਸਭ ਬੈਠੇ ਹਨ, ਇੱਕ ਸੋਚ ਦੇ ਮਾਲਕ ਇਹ ਸਤਿਗੁਰ ਹਨ ਸਾਰੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਕਹਿੰਦੇ ਜੇ ਮੁੱਲਾ ਹਨ, ਇਹ ਪੰਡਤ ਹਨ, ਇਹਨਾਂ ਦਾ ਝਗੜਾ ਕੀ ਹੈ? ਇਹ ਸੱਚ ਨੂੰ ਲੈ ਕੇ ਟੁਰੇ ਹਨ, ਇਹ ਝਗੜਾ ਹੈ, ਝੂਠ ਨਾਲ ਝਗੜਾ ਹੈ ਇਹਨਾਂ ਦਾ। ਪੰਡਤ ਕੌਣ ਹੈ? ਜੋ ਪੰਡਾ ਬੁੱਧੀ ਰੱਖਦਾ ਹੈ, ਇੱਕ ਪੈਸਾ ਹੋਏ ਨੌ ਸੌ ਨੜਿਨਵੇਂ ਪੈਸੇ ਗੱਲ ਸਮਝੇ। ਇਹ ਨਵਾਂ ਪੰਥ ਚਲਾਇਆ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ? ਨਹੀਂ, ਚਾਰ ਹਜ਼ਾਰ ਪੰਥ ਸੀ, ਮਜ਼ਹਬ ਸੀ, ਧਰਮ ਸੀ, ਚਾਰ ਹਜ਼ਾਰ ਇੱਕ ਕਰਤਾ? ਨਹੀਂ। ਸੋ ਵੈਦ ਦੀ ਗੱਲ ਵੇਦਾਂ 'ਚ ਠੀਕ ਹੈ, ਉੱਥੇ ਅਸੀਂ ਸਿਮਰਤ ਸ਼ਾਸਤਰ ਜੋ ਪੁੰਨ ਪਾਪ ਦੀ ਵਿਚਾਰ ਕਰਦੇ ਹਨ, ਉਹ ਸਾਡੇ ਮਨ 'ਚ ਸਾਨੂੰ ਪੜ੍ਹਾਇਆ ਗਿਆ। ਅਸੀਂ ਆਪਣੀ ਦੁਕਾਨਦਾਰੀ ਚਲਾਉਣ ਲਈ ਬਸ ਉਹੀ ਪੜ੍ਹਾਇਆ ਗਿਆ। ਤੂੰ ਕੀ ਕਰੇਗਾ? ਮੈਂ ਦੁਕਾਨ 'ਚ ਬਹਾਂਗਾ, ਨਾ ਕਿਸੇ ਦਾ ਪੈਂਚਰ ਲਾਂਗਾ, ਨਾ ਟਾਇਰ ਬਦਲਾਂਗਾ, ਧੂਪ ਲਾਵਾਂਗਾ। ਆ ਮੇਰੇ ਵੱਡੇ ਵਡੇਰਿਆਂ ਦਾ ਸਮਾਨ, ਆਜੋ ਆਜੋ। ਸੋ ਇਹ ਤੇਰਾ ਲੰਮੇ ਸਮੇਂ ਲਈ ਨਹੀਂ ਚੱਲਣਾ, ਤੈਨੂੰ ਕਿਰਤ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ, ਬੀਜ ਬੀਜਣਾ ਪਏਗਾ, ਇੰਤਜ਼ਾਰ ਕਰਨਾ ਪਏਗਾ, ਠਹਿਰਾਓ ਰੱਖਣਾ ਪਏਗਾ। ਰਹਾਉ ਸ਼ਬਦ ਗੁਰਬਾਣੀ 'ਚ ਬਹੁਤ ਵਾਰੀ ਆਉਂਦਾ ਹੈ। ਸੈਭੰ ਸਭ ਕੁਛ ਆਪਣੇ ਆਪ ਹੋ ਰਿਹਾ ਹੈ। ਤੂੰ ਕੀ ਰੋਕ ਲਏਗਾ? ਪੋਟੀ ਰੋਕ ਲਏਗਾ? ਠੀਕ ਹੈ, ਭੁੱਖ ਰੋਕ ਲਏਗਾ? ਅਸੀਂ ਗਰੀਬੀ ਕਰਕੇ, ਭੁੱਖਮਾਰੀ ਕਰਕੇ ਸਾਡਾ ਨਹੀਂ ਝਗੜਾ ਕਿਸੇ ਨਾਲ। ਸੋ ਇਹ ਪਰਮੇਸ਼ਰ ਨੂੰ ਮਿਲਣ ਦੀ ਭੁੱਖ ਚਾਹੀਦੀ ਹੈ, ਸੱਚੇ ਨਾਮ ਦੀ। ਕੀ ਉਹਨਾਂ ਧਰੁਵ ਪ੍ਰਹਲਾਦ ਜੀ ਨੇ ਕੀ ਜਪਿਆ?
ਉਹਨਾਂ ਨੇ ਆਪਣੇ ਆਪ ਨੂੰ ਸਮਝਿਆ। ਰਾਮ, ਕਬੀਰ ਜੀ ਕਹਿੰਦੇ ਰਾਮ ਅੰਦਰ ਹੀ ਸੀ, ਲੱਭਦੇ ਰਹੇ। ਸੋ ਜਿਵੇਂ ਸੰਤ ਮਕਸੀਮ ਸਿੰਘ ਜੀ ਆਖਰੀ ਸਵਾਸਾਂ ਸਮਝ ਗਏ ਵੀ ਠੀਕ ਹੈ, ਪਰਮੇਸ਼ਰ ਨੂੰ ਪਾ ਲਿਆ। ਉਹ ਕਹਿੰਦਾ ਮੈਂ ਤੂੰ ਆਪ ਹੀ ਰਾਮ ਸੀ। ਭਗਤ ਕਬੀਰ ਜੀ ਕਹਿੰਦੇ ਕਿੱਥੇ ਅੰਦਰ ਲੱਭਣਾ ਸੀ, ਆਪ ਹੀ ਸੀ। ਸਾਰੀਆਂ ਤਾਕਤਾਂ ਦੇ ਕੇ ਵਿੱਚ ਬੈਠਾ ਹੈ, ਅੰਦਰ ਹੀ ਪ੍ਰਗਟ ਕਰਨਾ ਪਏਗਾ। ਜਿਵੇਂ ਦੁੱਧ 'ਚ ਮੱਖਣ ਛੁਪਿਆ ਹੋਇਆ ਹੈ, ਘਿਓ ਛੁਪਿਆ ਹੋਇਆ ਹੈ, ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਇੱਕ ਜਾਗੂ ਹਨ, ਜਗਾਉਣ ਵਾਲੇ ਹਨ ਭਗਤ, ਇੱਕ ਲਾਗੂ ਹਨ। ਲਾਗੂਆਂ ਦਾ ਬੋਲਬਾਲਾ ਬਹੁਤ ਹੈ। ਜੇ ਮੂਰਖ ਵੋਟਾਂ 'ਚ ਖੜੇਗਾ ਉਹ ਜਿੱਤੇਗਾ, ਫਿਰ ਮੂਰਖ ਦਾ ਹੀ ਰਾਜ ਹੋਏਗਾ। ਸੋ ਇੱਕ ਮਹਾਮੂਰਖ ਹੈ, ਮੂਰਖ ਨੂੰ ਕਹਿੰਦੇ ਅੰਦਰ ਆ ਜਾ, ਬਾਹਰ ਮੀਂਹ ਪੈ ਰਿਹਾ, ਉਹ ਤੇ ਸ਼ਾਇਦ ਆਖੇ ਲੱਗ ਜਾਏ। ਮਹਾਮੂਰਖ ਹੁੰਦੇ ਨਾ, ਤੇਰੇ ਆਖੇ ਨਹੀਂ ਲੱਗਣਾ। ਫਿਰ ਉਹਨੂੰ ਉਲਟਾ ਪੜ੍ਹਾਇਆ ਜਾਂਦਾ, ਅੰਦਰ ਨਾ ਆਈਂ, ਫਿਰ ਉਹਨੇ ਅੰਦਰ ਵੀ ਆ ਜਾਣਾ ਹੈ। ਸਾਡੀ ਖੋਪਰੀ ਪੁੱਠੀ ਹੈ, ਦੂਸਰੇ ਨੂੰ ਕੀ ਫਾਇਦਾ ਹੋਣ ਵਾਲਾ ਹੈ, ਅਸੀਂ ਸਾਰੇ ਗਾਹਕ ਹਾਂ। ਸੋ ਇਹ ਦਾਲ ਬਣਿਆ ਬੀਜ ਹੋ ਸਕਦਾ ਉੱਗ ਜੇ, ਸਾਡਾ ਤਾਂ ਆਟਾ ਬਣ ਗਿਆ। ਅਸੀਂ ਦੋ ਹਾਂ, ਅੰਦਰੋਂ ਹੋਰ ਹਾਂ, ਬਾਹਰੋਂ ਹੋਰ ਲਿਸ਼ਕੇ ਪੁਸ਼ਕੇ ਹਾਂ। ਸੋ ਜਿਹੜੀ ਅਸਾਮੀਆਂ ਦੀ ਲੋੜ ਹੁੰਦੀ ਹੈ, ਅਸੀਂ ਜੋ ਝੂਠ ਹੈ, ਨਕਲੀ ਚੀਜ਼ ਹੈ, ਉਦੋਂ ਵੀ ਚਮਕਦਾਰ ਹੋ ਹੋ ਜਾਂਦੀ ਹੈ। ਕਹਿੰਦੇ ਇੰਨੇ ਅਸਾਮੀਆਂ ਦੀ ਲੋੜ ਹੈ ਅੰਮ੍ਰਿਤਧਾਰੀਆਂ ਦੀ, ਪਾ ਕੇ ਗਾਤਰੇ ਸ੍ਰੀ ਸਾਹਿਬ ਹਾਂ, ਬਹੁਤ ਬੀਬੇ ਬਣਦੇ ਆ, ਪਰ ਅੰਦਰੋਂ ਭਨੂਰ ਲੋਹਾ ਹਾਂ। ਠੀਕ ਹੈ, ਲੋਹਾ ਉੱਡੇਗਾ। ਅਸੀਂ ਸੋਨਾ ਸੀ, ਸਾਨੂੰ ਲੋਕਾਂ ਕਿਹਾ, ਇਹ ਵਿਦਵਾਨਾਂ ਨੇ ਕਿਹਾ ਸੋਨੇ ਨੂੰ ਸੋਨਾ ਬਣਾਵਾਂਗੇ। ਨਹੀਂ, ਤੂੰ ਆਪਣੀ ਆਪ ਦੀ ਜਾਣ ਪਛਾਣ ਕਰਨੀ ਪਏਗੀ, ਇਹ ਇਲਾਜ ਕਰਨਾ ਪਏਗਾ, ਸੋ ਰੋਗ ਰਹਿਤ ਹੋਣਾ ਪਏਗਾ। ਕੁਛ ਖਾਂਦੇ ਹਾਂ ਬਿਮਾਰੀ ਪੈਦਾ ਹੁੰਦੀ ਹੈ, ਰੋਗ ਪੈਦਾ ਹੁੰਦਾ, ਕੁਛ ਖਾਂਦੇ ਹਾਂ ਬਿਮਾਰੀ ਕੱਟੀ ਜਾਂਦੀ ਹੈ। ਸੋ ਨੜਿਨਵੇਂ ਪੁਆਇੰਟ ਉੱਤੇ ਮਨ ਦਾ ਰਾਜ ਹੈ ਜੀ। ਇਹ ਖਾਲਸਾ ਰਾਜ ਕੀ ਹੈ? ਸਦਾ ਰਹੇਗਾ, ਪਰਮੇਸ਼ਰ ਦਾ ਸਦਾ ਹੈ, ਉਹ ਸ਼ੁੱਧ ਦਾ ਰਾਜ ਹੈ। ਅਸੀਂ ਕਹਿੰਦੇ ਹਾਂ ਸਾਡਾ ਹਿਰਦਾ ਸ਼ੁੱਧ ਹੈ, ਮਨ ਸਾਫ਼ ਹੈ, ਸਾਨੂੰ ਕੀ ਲੋੜ ਹੈ ਗੁਰੂ ਦੀ? ਨਹੀਂ, ਸੜਕ ਬਹੁਤ ਸਾਫ਼ ਹੈ ਪਰ ਕਾਲੀ ਹੈ, ਕੰਬਲ ਬਹੁਤ ਸਾਫ਼ ਹੈ ਪਰ ਕਾਲਾ ਹੈ। ਮਨ ਨੂੰ ਸਾਡੀ ਮੈਲ ਲੱਗੀ ਹੋਈ ਹੈ। ਤਨ ਦੇ ਕੱਪੜੇ, ਤਨ ਗੰਦਾ ਸੰਸਾਰ ਨੂੰ ਨਹੀਂ ਚੰਗਾ ਲੱਗਦਾ, ਪਰਮੇਸ਼ਰ ਨੂੰ ਆ ਮਨ ਗੰਦਾ ਨਹੀਂ ਲੱਗਦਾ ਚੰਗਾ। ਸੋ ਮਨ ਮੈਲਾ ਹੈ, ਇਹ ਸੰਗਤ ਕਰਨੀ ਪਏਗੀ। ਜਿਵੇਂ ਇੱਕ ਬਾਲਟੀ ਮੈਲੇ ਜਲ ਦੀ ਹੈ, ਉਹਦੇ 'ਚ ਸ਼ੁੱਧ ਪਾਣੀ ਪਾਈ ਜਾਣਾ ਹੈ, ਹੌਲੀ ਹੌਲੀ ਆਪੇ ਸਾਫ਼ ਹੋ ਜਾਏਗੀ। ਜਿਵੇਂ ਚੁਬੱਚਾ ਪਾਣੀ ਦਾ ਕੱਪੜੇ ਧੋਤੇ ਹੁਣ ਸਾਬਣ ਵਾਲਾ ਪਾਣੀ ਹੁੰਦਾ, ਉੱਪਰੋਂ ਮੋਟਰ ਚੱਲੇਗੀ, ਹੌਲੀ ਹੌਲੀ ਸਾਫ਼ ਹੋ ਜਾਏਗਾ ਜੀ, ਸ਼ੁੱਧ ਹੋ ਜਾਏਗਾ। ਤੂੰ ਸੰਗਤ ਕਰ ਆਪਣੇ ਆਪ ਦੀ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਬਾਰ 'ਚ ਗੱਲ ਜਾ ਰਹੀ ਆਹ ਕੈਲਕੂਲੇਸ਼ਨ ਕਰਦਾ, ਇਹਦਾ ਫੈਸਲਾ ਚੱਲਦਾ ਹੈ। ਮਨ ਉੱਪਰ ਵਾਈਬ੍ਰੇਸ਼ਨ ਹੈ, ਤਰੰਗਾਂ ਹਨ, ਅੰਦਰੋਂ ਤਰੰਗਾਂ ਉੱਠਣਗੀਆਂ ਜੀ। ਜੇ ਮੈਂ ਕਾਮੀ ਹਾਂ, ਇਹਨੇ ਉੱਧਰ ਹੀ ਲਈ ਫਿਰਨਾ ਹੈ, ਨਵੀਂ ਨਵੀਂ ਇਹਨੇ ਜਾਚਾਂ ਦੱਸਣੀਆਂ ਹਨ। ਜੇ ਮੈਂ ਲੋਭੀ ਹਾਂ ਤਾਂ ਵੀ ਇਹਨੇ ਮਾਇਆ ਦੇ ਉੱਧਰ ਜਾਲ ਚਲਾ ਲਏ। ਜਿੰਨੇ ਪੜ੍ਹੇ ਲਿਖੇ ਉਨੇ ਉਹ ਗਲ ਗਏ, ਸੋ ਓਨੇ ਡੁੱਬ ਰਹੇ ਹਨ। ਸੋ ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ ਜੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ ਹੈ। ਸੋ ਇਹ ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਤਨ ਸਿਤ ਲਾਇਆ। ਠੰਡਾ ਠਾਰ ਹੋ ਜਾਣਾ ਹੈ ਜੇ ਅੰਦਰ ਆਨੰਦ ਆਏਗਾ। ਇੱਕ ਬੁੱਧ ਛੱਡਣੀ ਪਏਗੀ। ਇਹ ਤੂੰ ਜਿਹੜਾ ਗਿਆਨੀ ਬਣਿਆ ਹੈ, ਗਿਆਨ ਨਹੀਂ ਤੇਰੇ ਕੋਲ ਜੇ ਤੇਰੇ ਜੀਵਨ 'ਚ ਆਨੰਦ, ਵਿਕਾਸ, ਖੇੜਾ, ਖੁਸ਼ੀ ਨਹੀਂ ਆਈ। ਸੋ ਇਹ ਹੰਕਾਰ ਛੱਡਣਾ ਪਏਗਾ। ਹਉਮੈ, ਮੈਂ ਪੜ੍ਹਿਆ ਲਿਖਿਆ ਨਹੀਂ। ਸੋ ਇਹ ਆਪਣੀ ਮੱਤ ਨੂੰ ਕਿੱਲੀ ਤੇ ਟੰਗ ਕੇ ਗੁਰੂ ਦੀ ਮੱਤ ਧਾਰਨੀ ਪਏਗੀ ਜੀ। ਸੋ ਗੁਰੂ ਕੋਲ ਜੋ ਹੈ ਉਹ ਪਰਮੇਸ਼ਰ ਤੋਂ ਹੀ ਲਿਆ ਹੈ। ਗੁਰੂ ਸਾਡਾ ਭਲਾ ਚਾਹੁੰਦਾ ਹੈ, ਜੇ ਅਸੀਂ ਭਲਾ ਕਰਾਉਣਾ ਚਾਹੁੰਦੇ ਹਾਂ। ਪੁੱਠੇ ਬਰਤਨ 'ਚ ਕੁਛ ਨਹੀਂ ਸਮਾਣਾ। ਖੁੱਡ ਕੁੱਟਿਆ ਸੱਪ ਲੰਘ ਗਿਆ, ਕੁੱਟੀ ਜਾ, ਨਹੀਂ ਸੱਪ ਮਰਨਾ। ਸੋ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ, ਗਿਆਨੀ ਬਣੇ ਹੋਏ ਹਾਂ। ਸੋ ਇਹ ਅਨਪੜ੍ਹ ਝੱਟ ਫੈਸਲਾ ਲੈ ਲੈਂਦਾ ਹੈ। ਅਸੀਂ ਸਕੂਲ 'ਚ ਪੜ੍ਹਨ ਗਏ, ਸਕੂਲ ਨੂੰ ਛੱਡਣਾ ਸੀ। ਬੱਸ 'ਚ ਗਏ, ਬੱਸ ਨੂੰ ਛੱਡਣਾ ਸੀ। ਹਵਾਈ ਜਹਾਜ਼ ਗਏ, ਉਹਨੂੰ ਛੱਡਣਾ ਸੀ। ਅਸੀਂ ਉਹਦੇ ਨਾਲ ਹੀ ਪਿਆਰ ਪਾ ਕੇ ਬਹਿ ਗਏ ਜੀ। ਘਰ ਬਸੇਰਾ ਸੀ ਰਹਿਣ ਦਾ, ਇਹਦੇ ਨਾਲ ਇੰਨਾ ਪਿਆਰ ਨਹੀਂ ਸੀ ਕਰਨਾ। ਇਹ ਸਰੀਰ ਸਾਨੂੰ ਦਾਨ 'ਚ ਮਿਲਿਆ ਹੈ, ਸਭ ਕੁਝ ਦਾਨ 'ਚ ਮਿਲਿਆ ਹੈ। ਪਰਮੇਸ਼ਰ ਸਭ ਨੂੰ ਭੰਡਾਰੇ ਵੰਡ ਰਿਹਾ ਹੈ ਜੀ। ਸਾਹਿਬੰਗ ਆਪਣੇ ਆਪ ਚੱਲ ਰਿਹਾ ਹੈ, ਏਕੇ ਦਾ ਸਾਰਾ ਖੇਲ ਹੈ।
ਸੋ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਸਾਰਾ ਇਹਦੀ ਵਿਆਖਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਇੱਕ ਦੀ ਸਾਰੀ ਵਿਆਖਿਆ ਹੈ ਜੀ। ਏਕੋ ਹੈ ਭਾਈ ਏਕੋ ਹੈ, ਤੂੰ ਆਪ ਹੀ ਹੈ ਰੱਬ ਜੀ, ਆਪ ਹੀ ਰਾਮ ਹੈ ਜੀ। ਇਹ ਕਹਿੰਦੇ ਇਹ ਖੇਹ ਵਰਗਾ ਬਣ ਜਾ। ਖੇਹ ਕਹਿੰਦੇ ਤਨ ਨੂੰ, ਸਰੀਰ ਨੂੰ, ਕੱਪੜਿਆਂ ਨੂੰ ਮੈਲਾ ਕਰਦੀ ਹੈ। ਕਹਿੰਦੀ ਪਾਣੀ ਵਰਗਾ ਬਣ ਜਾ। ਪਾਣੀ ਵੀ ਕਦੀ ਤੱਤਾ ਹੁੰਦਾ ਹੈ, ਕਦੀ ਠੰਡਾ ਹੁੰਦਾ ਹੈ, ਕਦੀ ਬਰਫ਼ ਬਣਦਾ ਹੈ। ਸੋ ਫਿਰ ਰੋੜਾ ਬਣ ਜਾ। ਰੋੜਾ ਤੇ ਪੱਥਰ ਕਿਸੇ ਨੂੰ ਦੁੱਖ ਨਹੀਂ ਨਾ ਦਿੰਦਾ। ਪਹਾੜ ਦੇਖੋ ਇੱਕ ਥਾਂ ਨਹੀਂ, ਇਹ ਵੀ ਦੁੱਖ ਦਿੰਦਾ ਹੈ। ਸਾਡੇ ਇਹ ਠੁੱਡੇ ਵੱਜਦੇ ਹਨ। ਕਹਿੰਦੇ ਤੂੰ ਭਗਵਾਨ ਵਰਗਾ ਬਣ ਜਾ। ਭਗਤ ਕਬੀਰ ਜੀ ਕਹਿੰਦੇ ਹਨ ਜੀ, ਰਾਮ ਰਮਿਆ ਹੋਇਆ ਅੰਦਰ ਹੀ ਹੈ ਜੀ, ਤੂੰ ਆਪ ਹੀ ਰਾਮ ਹੈ ਜੀ। ਉਹਦੀ ਇੱਕ ਅੰਸ਼ ਹੈ, ਨਿੱਕਾ ਜਿਹਾ ਟੁਕੜਾ ਹੈ। ਜੇ ਸਮੁੰਦਰ ਚੋਂ ਇੱਕ ਚਮਚਾ ਭਰ ਲਈਏ, ਇੰਨਾ ਕੁ ਗਿਆਨ ਹੈ ਸਾਡੇ ਕੋਲ। ਸਾਡੇ ਵਰਗੇ ਗਧੇ ਨੂੰ, ਕੁੱਤੇ ਨੂੰ ਕੀ ਵੇਦ ਪਾਠ ਸੁਣਾਏ, ਕੀ ਗੁਰਬਾਣੀ ਸੁਣਾਏ ਜੀ। ਸਾਰੀ ਵੀਡੀਓ ਮੇਰੇ ਵਾਸਤੇ ਆ। ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ। ਸਿੱਖ ਸਿੱਖੀ ਧਾਰਨੀ ਪੈਗੀ। ਸਿੱਖ ਨਾਮ ਬਦਨਾਮ ਹੋ ਗਿਆ ਹੈ ਜੀ, ਅਸੀਂ ਨਕਲੀ ਹੋ ਗਿਆ। ਸੋ ਅੰਦਰੋਂ ਇਹ ਖੋਟਾ ਸੋਨਾ ਹੈ ਜੀ, ਸਭ ਨੂੰ ਪਤਾ ਲੱਗ ਗਿਆ ਹੈ। ਸਿੱਖੀ ਧਾਰਨੀ ਪਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ ਤੇ ਸੰਵਿਧਾਨ ਲਾਗੂ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।